ਜਦੋਂ agniveer ਸਕੀਮ ਜਿਹੜੀ ਆ ਇਹਨਾਂ ਨੇ ਲਾਂਚ ਕੀਤੀ ਆ ਤੇ ਸਰਕਾਰ ਨੇ, ਸੈਂਟਰ ਸਰਕਾਰ ਨੇ, ਤੇ ਉਦੋਂ ਤੋਂ ਹੀ ਬਹੁਤ ਜ਼ਿਆਦਾ ਇਹਦਾ ਵਿਰੋਧ ਹੋਇਆ। ਈਵਨ ਆਪੋਜੀਸ਼ਨ ਦੇ ਵਿੱਚ ਬਹੁਤ ਜ਼ਿਆਦਾ ਇਸ ਨੂੰ ਕਿਹਾ ਗਿਆ ਵੀ ਅਸੀਂ ਅਗਾਂਹ ਇਸ ਨੂੰ, ਮਤਲਬ ਜੇ ਸਾਡੀ ਸਰਕਾਰ ਆ ਜਾਂਦੀ ਹੈ ਤੇ ਅਸੀਂ ਇਸ ਨੂੰ ਜਿਹੜੇ ਆ ਉਹ ਬੰਦ ਕਰ ਦਿਆਂਗੇ। ਬੰਦ ਹੋਣੀ ਵੀ ਚਾਹੀਦੀ ਹੈ। 4 ਸਾਲ ਕੰਟਰੈਕਟ ਦੇ ਉੱਤੇ ਭਰਤੀ ਆ, 4 ਸਾਲ ਲਈ ਭਰਤੀ ਹੋਇਆ ਬੱਚਾ ਅਸੀਂ ਵੇਖ ਕੇ ਦਿਲ ਨੂੰ ਹੌਲ ਪੈਂਦਾ ਜਦੋਂ ਦੇਖਦੇ ਹਾਂ ਵੀ ਸਾਲ ਭਰਤੀ ਨੂੰ ਨਹੀਂ ਹੋਇਆ ਤੇ ਬੱਚਿਆਂ ਦੀਆਂ ਜਿਹੜੀਆਂ ਲਾਸ਼ਾਂ ਵਾ ਉਹ ਘਰ ਆ ਰਹੀਆਂ।
ਇਲੈਕਸ਼ਨ ਦਾ ਸਮਾਂ ਹੈਗਾ, ਕੁਝ ਸਕੀਮਾਂ ਇਸ ਤਰ੍ਹਾਂ ਦੀਆਂ ਵੀ ਨੇ ਕੇਂਦਰ ਦੀਆਂ ਜਿਹੜੀ ਲੋਕਾਂ ਨੂੰ ਫਾਇਦੇਮੰਦ ਰਹੀਆਂ ਨੇ। ਕਿਸੇ ਇੱਕ ਅੱਧੀ ਸਕੀਮ ਨੂੰ ਪਿੱਛੇ ਭੁੱਲ ਕੇ ਜੇ ਗੱਲ ਕਰਦੇ ਹਾਂ ਆਪਾਂ, ਬਾਕੀ ਸਕੀਮਾਂ ਵੀ ਲੋਕਾਂ ਦਾ ਜਿਹੜਾ ਨਜ਼ਰੀਆ ਕਈਆਂ ਦਾ ਵੀ ਫਾਇਦੇਮੰਦ ਰਹੀਆਂ ਨੇ।
agniveer ਦਾ ਮੈਂ ਮੇਨ ਇਸ ਕਰਕੇ ਲੈਂਦਾ ਕਿਉਂਕਿ ਇਹਦੇ ਵਿੱਚ ਬੜੇ ਰਿਸਕ ਦੀ ਨੌਕਰੀ ਆ, ਇੱਕ ਦੇਸ਼ ਦੀ ਜਿਹੜੀ ਸਿਕਿਉਰਿਟੀ ਆ ਉਹ ਦਾਅ 'ਤੇ ਲਾਉਣ ਵਾਲੀ ਜਿਹੜੀ ਗੱਲ ਹੋਈ ਪਈ ਆ। ਸਾਡੇ ਬੱਚੇ ਹੈ ਬਹੁਤ ਇਮਾਨਦਾਰ ਨੇ, ਇਮਾਨਦਾਰੀ ਦੇ ਨਾਲ ਸਰਵਿਸ ਕਰਦੇ ਆ। ਆਪਾਂ ਦੇਖਦੇ ਹਾਂ ਵੀ ਬਾਰਡਰ ਦੇ ਉੱਤੇ ਭਾਵੇਂ ਚਾਈਨਾ ਦਾ ਅਤੇ ਭਾਵੇਂ ਆਪਣਾ ਪਾਕਿਸਤਾਨ ਦਾ ਲੱਗਦਾ, ਇਹਨਾਂ ਦੀਆਂ ਆਮ ਲਾਸ਼ਾਂ ਜਿਹੜੀਆਂ ਆਉਂਦੀਆਂ, ਇਮਾਨਦਾਰੀ ਨਾਲ ਕਰਦੇ ਤਾਂ ਫੇਰ ਆ ਨਾ। ਪਰ ਫੇਰ ਵੀ ਜੇ ਕਿਤੇ ਕੋਈ ਇਹੋ ਜਿਹਾ ਸਟੈਪ ਕਿਸੇ ਨੇ ਮਤਲਬ ਸਿਕਿਉਰਿਟੀ ਨੂੰ ਕਿ ਕੱਲ੍ਹ ਨੂੰ ਮਤਲਬ ਵੀ 4 ਸਾਲ ਵਾਸਤੇ ਹੀ ਆ, ਜੇ ਬੰਦੇ ਦੇ ਦਿਮਾਗ 'ਚ ਆਉਂਦਾ ਵੀ 4 ਸਾਲ ਵਾਸਤੇ ਹੀ ਆ, ਕੀ ਆ, ਕਿਉਂ ਆਪਾਂ ਮਰਨਾ ਬਾਰਡਰ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ human rights bulletin ਤੇ ਜਿਹੜਾ ਅੱਜ ਦਾ ਮੁੱਦਾ ਹੈਗਾ ਉਹ ਹੈਗਾ agniveer ਸਕੀਮ ਇੱਕ ਹਿੰਦੁਸਤਾਨ ਦੇ ਵਿੱਚ ਸ਼ੁਰੂ ਹੁੰਦੀ ਹੈਗੀ ਹੈ ਮੋਦੀ ਗੌਰਮੈਂਟ ਵੱਲੋਂ, ਕੇਂਦਰ ਸਰਕਾਰ ਵੱਲੋਂ। ਉਹ ਸਕੀਮ ਦਾ ਜਿਹੜਾ ਲਾਹਾ ਹੈਗਾ ਕਿੱਥੇ ਤੱਕ ਨੌਜਵਾਨਾਂ ਨੂੰ ਮਿਲਿਆ ਜਾਂ ਮਿਲ ਰਿਹਾ ਹੈ, ਔਰ ਉਸ ਤੋਂ ਬਾਅਦ ਜਦੋਂ 4 ਸਾਲ ਬਾਅਦ ਉਹਨਾਂ ਦੀ ਰਿਟਾਇਰਮੈਂਟ ਹੋਏਗੀ, ਕੀ ਉਸ ਤੋਂ ਬਾਅਦ ਉਹਨਾਂ ਦਾ ਕੋਈ ਫਾਇਦਾ ਹੈਗਾ ਉਸ ਚੀਜ਼ ਦਾ? ਇਸ ਦੀ ਜਾਣਕਾਰੀ ਅਸੀਂ ਲੈਂਦੇ ਹਾਂ ਸਤਨਾਮ ਸਿੰਘ ਧਾਲੀਵਾਲ ਜੀ, ਜਿਹੜੇ ਯੂਨੀਵਰਸਲ human rights ਆਰਗੇਨਾਈਜੇਸ਼ਨ ਦੇ ਪ੍ਰਧਾਨ ਨੇ, ਮਨੁੱਖੀ ਅਧਿਕਾਰਾਂ ਦੀ ਗੱਲਾਂ ਕਰਦੇ ਨੇ। ਤੇ ਸਤਨਾਮ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਅਜੇ ਜੀ, ਜਦੋਂ agniveer ਸਕੀਮ ਜਿਹੜੀ ਆ ਇਹਨਾਂ ਨੇ ਲਾਂਚ ਕੀਤੀ ਆ ਤੇ ਸਰਕਾਰ ਨੇ, ਸੈਂਟਰ ਸਰਕਾਰ ਨੇ, ਤੇ ਉਦੋਂ ਤੋਂ ਹੀ ਬਹੁਤ ਜ਼ਿਆਦਾ ਇਹਦਾ ਵਿਰੋਧ ਹੋਇਆ। ਈਵਨ ਆਪੋਜੀਸ਼ਨ ਦੇ ਵਿੱਚ ਬਹੁਤ ਜ਼ਿਆਦਾ ਇਸ ਨੂੰ ਕਿਹਾ ਗਿਆ ਵੀ ਅਸੀਂ ਅਗਾਂਹ ਇਸ ਨੂੰ, ਮਤਲਬ ਜੇ ਸਾਡੀ ਸਰਕਾਰ ਆ ਜਾਂਦੀ ਹੈ ਤੇ ਅਸੀਂ ਇਸ ਨੂੰ ਜਿਹੜੇ ਆ ਉਹ ਬੰਦ ਕਰ ਦਿਆਂਗੇ। ਬੰਦ ਹੋਣੀ ਵੀ ਚਾਹੀਦੀ ਹੈ ਕਿਉਂਕਿ ਠੇਕੇ ਦੇ ਉੱਤੇ ਤਾਂ ਕੁਛ ਵੀ ਨਹੀਂ ਹੋਣਾ ਚਾਹੀਦਾ। 4 ਸਾਲ ਕੰਟਰੈਕਟ ਦੇ ਉੱਤੇ ਭਰਤੀ ਆ, 4 ਸਾਲ ਲਈ ਭਰਤੀ ਹੋਇਆ ਬੱਚਾ ਅਸੀਂ ਵੇਖ ਕੇ ਦਿਲ ਨੂੰ ਹੌਲ ਪੈਂਦਾ ਜਦੋਂ ਦੇਖਦੇ ਹਾਂ ਵੀ ਸਾਲ ਭਰਤੀ ਨੂੰ ਨਹੀਂ ਹੋਇਆ ਤੇ ਬੱਚਿਆਂ ਦੀਆਂ ਜਿਹੜੀਆਂ ਲਾਸ਼ਾਂ ਵਾ ਉਹ ਘਰ ਆ ਰਹੀਆਂ ਤੇ ਉਹਨਾਂ ਨੂੰ ਪੂਰੇ ਜਿਹੜੇ ਬੈਨੀਫਿਟ ਆ ਉਹ ਨਹੀਂ ਮਿਲ ਰਹੇ।
ਤੇ ਇਹ ਇਲੈਕਸ਼ਨ ਦੇ ਸਮੇਂ ਦੇ ਵਿੱਚ ਇੱਕ ਜਿਹੜਾ ਸਾਡਾ ਮੇਰਾ ਮੇਨ ਮਕਸਦ ਆ ਇਹ ਅਪੋਜੀਸ਼ਨ ਨੂੰ ਯਾਦ ਕਰਾਉਣ ਦਾ ਵੀ ਕਿਤੇ ਦੇਖਿਓ, ਇਹ ਮੁੱਦੇ ਨੂੰ ਭੁੱਲ ਨਾ ਜਾਇਓ। ਤੁਸੀਂ ਕਿਹਾ ਆ, ਤੁਸੀਂ ਇਹ ਮੁੱਦੇ ਨੂੰ ਦੁਬਾਰਾ ਇਸ ਨੂੰ ਲਿਆਓ ਵੀ ਅਗਨੀਵੀਰ ਸਕੀਮ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਜਿਹੜੀ ਲਾਗੂ ਹੋਈ।
ਨਹੀਂ, ਤੁਹਾਨੂੰ ਕੀ ਲੱਗਦਾ ਹੈਗਾ, ਇਲੈਕਸ਼ਨ ਦਾ ਸਮਾਂ ਹੈਗਾ, ਕੁਛ ਸਕੀਮਾਂ ਇਸ ਤਰ੍ਹਾਂ ਦੀਆਂ ਵੀ ਨੇ ਕੇਂਦਰ ਦੀਆਂ ਜਿਹੜੀ ਲੋਕਾਂ ਨੂੰ ਫਾਇਦੇਮੰਦ ਰਹੀਆਂ ਨੇ। ਕਿਸੇ ਇੱਕ ਅੱਧੀ ਸਕੀਮ ਨੂੰ ਪਿੱਛੇ ਭੁੱਲ ਕੇ ਜੇ ਗੱਲ ਕਰਦੇ ਹਾਂ ਆਪਾਂ, ਬਾਕੀ ਸਕੀਮਾਂ ਵੀ ਲੋਕਾਂ ਦਾ ਜਿਹੜਾ ਨਜ਼ਰੀਆ ਕਈਆਂ ਦਾ ਵੀ ਫਾਇਦੇਮੰਦ ਰਹੀਆਂ ਨੇ। ਹਾਂ, ਇੱਕ ਨੈਗੇਟਿਵ ਸਕੀਮ ਰਹੀ ਹੈ ਜਿਹੜਾ ਕਿਸਾਨੀ ਜਿਹੜੇ ਅੰਦੋਲਨ ਜਾਰੀ ਰਹੇ ਨੇ ਅਤੇ ਕਿਸਾਨਾਂ ਨੂੰ ਬਹੁਤ ਪਰੇਸ਼ਾਨੀ ਹੋਈ ਹੈਗੀ ਆ। ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਇਹਨਾਂ ਚੀਜ਼ਾਂ ਨੂੰ?
ਦੇਖੋ, ਜਿਹੜੀ ਅੱਜ ਦੀ ਸਾਡੀ ਗੱਲਬਾਤ ਦਾ ਮੇਨ ਮੁੱਦਾ ਜਿਹੜਾ ਅਗਨੀਵੀਰ ਦਾ, ਕਿਉਂਕਿ ਮੈਂ ਇੱਕ ਜਿਹੜੀ ਆ ਇੱਕ ਮਤਲਬ ਮੀਡੀਆ ਦੇ ਰਾਹੀਂ ਇੱਕ ਅਪੀਲ ਹੀ ਜਿਹੜੀ ਆ ਮਤਲਬ ਆਮ ਜਿਹੜੀ ਜਨਤਾ ਆ ਉਹਨੂੰ ਕਰ ਰਿਹਾ, ਕਿਉਂਕਿ ਜੇ ਇਸ ਸਮੇਂ ਆਪਾਂ ਅਗਨੀਵੀਰ ਦਾ ਮੈਂ ਮੇਨ ਇਸ ਕਰਕੇ ਲੈਂਦਾ ਕਿਉਂਕਿ ਇਹਦੇ ਵਿੱਚ ਬੜੇ ਰਿਸਕ ਦੀ ਨੌਕਰੀ ਆ, ਇੱਕ ਦੇਸ਼ ਦੀ ਜਿਹੜੀ ਸਿਕਿਉਰਿਟੀ ਆ ਉਹ ਦਾਅ 'ਤੇ ਲਾਉਣ ਵਾਲੀ ਜਿਹੜੀ ਗੱਲ ਹੋਈ ਪਈ ਆ। ਕਿਉਂਕਿ ਮੈਂ ਥੋੜ੍ਹਾ ਜਿਹਾ ਕਲੀਅਰ ਕਰਦਾ ਕਿ ਜਿਹੜਾ 4 ਸਾਲ ਦੇ ਕੰਟਰੈਕਟ ਦੇ ਉੱਤੇ ਭਰਤੀ ਹੁੰਦਾ, ਸਾਡੇ ਬੱਚੇ ਹੈ ਬਹੁਤ ਇਮਾਨਦਾਰ ਨੇ, ਇਮਾਨਦਾਰੀ ਦੇ ਨਾਲ ਸਰਵਿਸ ਕਰਦੇ ਆ। ਆਪਾਂ ਦੇਖਦੇ ਹਾਂ ਵੀ ਬਾਰਡਰ ਦੇ ਉੱਤੇ ਭਾਵੇਂ ਚਾਈਨਾ ਦਾ ਅਤੇ ਭਾਵੇਂ ਆਪਣਾ ਪਾਕਿਸਤਾਨ ਨਾਲ ਲੱਗਦਾ, ਇਹਨਾਂ ਦੀਆਂ ਆਮ ਲਾਸ਼ਾਂ ਜਿਹੜੀਆਂ ਆਉਂਦੀਆਂ, ਮਤਲਬ ਇਮਾਨਦਾਰੀ ਨਾਲ ਕਰਦੇ ਤਾਂ ਫੇਰ ਆ ਨਾ। ਪਰ ਫੇਰ ਵੀ ਜੇ ਕਿਤੇ ਕੋਈ ਇਹੋ ਜਿਹਾ ਸਟੈਪ ਕਿਸੇ ਨੇ ਮਤਲਬ ਸਿਕਿਉਰਿਟੀ ਨੂੰ ਕਿ ਕੱਲ੍ਹ ਨੂੰ ਮਤਲਬ ਵੀ 4 ਸਾਲ ਵਾਸਤੇ ਹੀ ਆ, ਜੇ ਬੰਦੇ ਦੇ ਦਿਮਾਗ 'ਚ ਆਉਂਦਾ ਵੀ 4 ਸਾਲ ਵਾਸਤੇ ਹੀ ਆ, ਕੀ ਆ, ਕਿਉਂ ਆਪਾਂ ਮਰਨਾ ਬਾਰਡਰ ਦੇ ਉੱਤੇ ਮਾਜ, ਤਾਂ ਫਿਰ ਇਹ ਕਿੱਥੇ ਸਟੈਂਡ ਕਰਦੀ ਹੈ ਸਾਡੀ ਸਿਕਿਉਰਿਟੀ ਜਿਹੜੀ ਹੈ। ਦੂਸਰੀ ਗੱਲ ਇਹ ਆ ਵੀ india ਦੇ ਵਿੱਚ ਜੇ ਆਪਾਂ ਦੇਖਦੇ ਹਾਂ ਵੀ ਗੈਂਗਸਟਰ ਜਾਂ ਹੋਰ ਕ੍ਰਾਈਮ ਜਿਹੜਾ ਬੜਾ ਸਿਰ ਚੁੱਕ ਰਿਹਾ, ਮਤਲਬ ਦਬਾਇਆ ਨਹੀਂ ਜਾ ਰਿਹਾ। ਮਤਲਬ ਅਜੇ ਤੱਕ ਆਪਾਂ ਦੇਖਦੇ ਹਾਂ ਕ੍ਰਾਈਮ ਕਿੰਨਾ ਵੱਧ ਰਿਹਾ। ਹੁਣ 4 ਸਾਲ 'ਤੇ ਪੂਰੀਆਂ ਸਹੂਲਤਾਂ ਜਿਹੜੀਆਂ ਆਰਮੀ ਦੇ ਜਵਾਨ ਨੂੰ ਮਿਲਣੀਆਂ ਚਾਹੀਦੀਆਂ ਉਹ ਮਿਲਦੀਆਂ, ਉਹਨੂੰ ਪੂਰੀ ਟ੍ਰੇਨਿੰਗ ਉਹਦੀ ਮਤਲਬ ਟ੍ਰੇਨਿੰਗ ਦਿੱਤੀ ਜਾਂਦੀ ਆ, ਹਰ ਇੱਕ ਵੈਪਨ ਚਲਾਉਣ ਦੀ ਜਾਂ ਮਤਲਬ ਜੋ ਵੀ ਹੈ ਸਾਰਾ ਕੁਛ ਕੀਤਾ ਜਾਂਦਾ। ਹੁਣ ਉਸ ਤੋਂ ਬਾਅਦ ਆ ਕੇ ਉਹ 5-7 ਹਜ਼ਾਰ ਜਾਂ 10,000 ਦੀ ਸਿਕਿਉਰਿਟੀ ਦੀ ਜੋਬ ਥੋੜ੍ਹਾ ਕਰੂਗਾ। ਕੱਲ੍ਹ ਨੂੰ ਖੁਦਾ ਨਾ ਖਾਸਤਾ ਉਹ ਕਿਸੇ ਗਲਤ ਅਨਸਰਾਂ ਦੇ ਹੱਥ ਜੇ ਉਹ ਬੱਚੇ ਜਿਹੜੇ ਆ ਟ੍ਰੇਨਿੰਗ ਲੈ ਕੇ ਜਿਹੜੇ ਆਏ ਆ ਉਹ ਲੱਗ ਜਾਂਦੇ, ਅਤੇ ਫਿਰ ਸਰਕਾਰ ਕਿੱਦਾਂ ਸਾਂਭੂਗੀ ਉਹਨਾਂ ਨੂੰ?
ਹਾਂ, ਇਹ ਮੁੱਦਾ ਜਿਹੜਾ ਹੈਗਾ ਬਹੁਤ ਗੰਭੀਰ ਹੈਗਾ ਵਾ।
ਬਹੁਤ ਜ਼ਿਆਦਾ ਗੰਭੀਰ ਮੁੱਦਾ, ਇਹਨੂੰ ਦੇਖਣ ਦੀ ਲੋੜ ਆ। ਅਤੇ ਮੈਂ ਤਾਂ ਇੱਥੋਂ ਤੱਕ ਕਹੂੰਗਾ ਵੀ ਜਿੱਦਾਂ ਹੁਣ ਕਿਸਾਨ ਜਥੇਬੰਦੀਆਂ ਸਾਰੇ india ਦੇ ਵਿੱਚ ਇਹਨਾਂ ਨੇ ਕੀਤਾ ਆ ਵੀ ਜਦੋਂ bjp ਵਾਲੇ ਪਿੰਡ ਮਤਲਬ ਆਉਂਦੇ ਆ ਵੋਟ ਮੰਗਣ ਅਤੇ ਉਹਨਾਂ ਨੂੰ ਸਵਾਲ ਕਰਨੇ ਆ, ਅਤੇ ਇਹ ਅਗਨੀਵੀਰ ਦਾ ਜਿਹੜਾ ਵਾ ਇਹ ਵੀ ਮੁੱਦਾ ਜਿਹੜਾ ਵਾ ਸਵਾਲਾਂ ਦੇ ਵਿੱਚ ਆਉਣਾ ਚਾਹੀਦਾ, bjp ਨੂੰ ਕਰਨਾ ਚਾਹੀਦਾ ਵੀ ਤੁਸੀਂ ਆਹ ਸਕੀਮ ਲਿਆਂਦੀ ਆ, ਇਹਦਾ ਮਤਲਬ ਕਿਉਂ ਤੁਸੀਂ ਜਿਹੜੇ ਬੱਚੇ ਆ ਉਹ ਉਹਨਾਂ ਨੂੰ ਇਮੋਸ਼ਨਲ ਕਰਕੇ ਅਤੇ ਭਰਤੀ। ਪਰ ਇਹਦਾ ਮਤਲਬ ਮੈਂ ਇਹਨੂੰ ਕਲੀਅਰ ਇਹ ਕਰਦਾ ਵੀ ਸਾਡੇ ਅਨਇੰਪਲੋਇਮੈਂਟ ਇੰਨੀ ਆ, ਇੰਪਲੋਇਮੈਂਟ ਲੈਣ ਲੱਗਾ ਪਰਿਵਾਰ ਬੱਚਾ ਇਹ ਨਹੀਂ ਦੇਖਦਾ ਵੀ ਮੈਂ 4 ਸਾਲਾਂ ਵਾਸਤੇ ਕਿ ਉਹਨੇ ਚੱਲ 4 ਸਾਲ ਵਾਸਤੇ ਜੋਬ 'ਤੇ ਮਿਲੀ ਹੁੰਦੀ ਹੈ, ਕਿਉਂਕਿ ਸਾਡੇ ਮੈਕਸੀਮਮ ਪਿੰਡਾਂ ਦੇ ਜਿਹੜੇ ਬੱਚੇ ਆ ਉਹਨਾਂ ਵਾਸਤੇ ਆਰਮੀ ਮਿਲਟਰੀ ਦੇ ਭਰਤੀ ਤੋਂ ਸਿਵਾ ਜਾਂ ਪੁਲਿਸ ਭਰਤੀ ਤੋਂ ਸਿਵਾ ਕੋਈ ਹੈ ਹੀ ਨਹੀਂ। ਪੁਲਿਸ ਭਰਤੀ ਔਖੀ, ਮਿਲਟਰੀ ਜਿਹੜਾ ਥੋੜ੍ਹਾ ਸੌਖਾ ਹੋ ਜਾਂਦਾ, ਉਹ ਚੱਲ ਜਾਂਦੇ ਆ, ਕਿਉਂਕਿ ਬਿਜ਼ਨਸ ਕਰਨੋਂ ਰਹੇ। ਬਹੁਤ ਘੱਟ ਪਿੰਡਾਂ ਦੇ ਲੋਕ ਆ ਜਿਹੜੇ ਬਿਜ਼ਨਸ ਦੇ ਵਿੱਚ ਦੁਕਾਨਾਂ ਖੋਲ੍ਹਦੇ ਆ ਜਾਂ ਕੁਛ ਕਰਦੇ ਆ। ਮੈਂ ਹੁੰਦਾ 10 ਪੜ੍ਹਿਆ ਬੱਚਾ ਜਾਂ ਪਲੱਸ 2 ਕੀਤੀ, ਚਲੋ ਆਰਮੀ ਦੇ ਵਿੱਚ ਕਿਸੇ ਦੀ ਸਿਫਾਰਸ਼ ਪਾਓ ਜਾਂ ਕੁਛ ਕਰੋ, ਆਮ ਚੱਲਦਾ।
ਲੇਕਿਨ ਇਹਦੇ ਵਿੱਚ ਕਈ ਜਿਹੜੇ ਹੈਗੇ ਨੌਜਵਾਨ ਪੀੜ੍ਹੀ, ਉਹ ਫਿਊਚਰ ਵੀ ਦੇਖ ਰਹੇ ਨੇ ਵੀ ਸਾਨੂੰ ਟ੍ਰੇਨਿੰਗ ਮਿਲੇਗੀ ਫੁੱਲ ਫਲੈਜ, ਅਸੀਂ ਸਰਟੀਫਿਕੇਸ਼ਨ ਸਾਨੂੰ ਮਿਲਣਗੀਆਂ ਆਰਮੀ ਵੱਲੋਂ ਤੇ ਆ ਕੇ ਅਸੀਂ ਆਪਣਾ ਕੋਈ ਬਿਜ਼ਨਸ ਇਸ ਤਰ੍ਹਾਂ ਦਾ ਖੋਲ੍ਹ ਸਕਦੇ ਹਾਂ ਜਿਹੜਾ ਸਾਡੇ ਕੋਲ ਉਸ ਲੈਵਲ ਦਾ ਸਰਟੀਫਿਕੇਟ ਹੋਏਗਾ, ਉਸ ਲੈਵਲ ਦਾ।
ਹੁਣ ਉਸ ਲੈਵਲ ਦਾ ਸਰਟੀਫਿਕੇਟ ਹੁਣ ਇਹਨਾਂ ਨੇ ਕੋਈ ਜੇ ਉਸ ਲੈਵਲ ਦਾ ਸਰਟੀਫਿਕੇਟ ਲੈਣਾ ਅਤੇ ਆ ਕੇ ਕੋਈ ਮਤਲਬ ਕੋਈ ਇੱਦਾਂ ਦਾ ਥੋੜ੍ਹਾ ਕੋਈ defence ਦਾ ਕੋਈ ਉਹਨਾਂ ਨੇ ਖੋਲ੍ਹ ਲੈਣਾ ਕਿ ਸਿਕਿਉਰਿਟੀ ਦਾ। ਸਿਕਿਉਰਿਟੀ ਵਾਲਿਆਂ ਤੁਸੀਂ ਦੇਖਿਆ 8-10 ਹਜ਼ਾਰ ਰੁਪਈਆ ਮਿਲਦਾ ਇਹਨਾਂ ਨੂੰ, ਜਿਹੜੇ ਆਮ ਸਿਕਿਉਰਿਟੀ ਮਤਲਬ ਮੋਲਸ ਦੇ ਵਿੱਚ ਜਾਂ ਬੈਂਕਾਂ ਦੇ ਵਿੱਚ ਜਾਂ ਹੋਰ ਕਰਦੇ, ਕਿੰਨੇ ਪੈਸੇ ਲੈਂਦੇ ਆ? ਲਾਈਫ 'ਤੇ ਉਹਨਾਂ ਦੀ ਵੀ ਰਿਸਕ 'ਤੇ ਹੁੰਦੀ ਹੈ, ਕਿਹੜੇ ਵੇਲੇ ਕੀ ਹੈਪਨਿੰਗ ਹੋ ਜਾਣੀ ਹੈ। ਹੁਣ ਇੱਕ ਮੇਜਰ ਅਜੇ ਜੀ ਗੱਲ ਹੋਰ ਆ, ਆਪਾਂ ਤਾਂ ਜੇ ਪੰਜਾਬ ਦੀ ਆਪਾਂ ਗੱਲ ਕਰੀਏ ਨਾ, ਤਾਂ ਆਪਣਾ ਕਿਸੇ ਵੇਲੇ ਇੰਨਾ ਦਿਲ ਦੁਖਦਾ ਵੀ ਸ਼ਾਇਦ ਕੋਈ ਇਹੋ ਜਿਹਾ ਦਿਨ ਲੰਘਦਾ ਹੋਵੇ ਜਿੱਦਣ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਕਿਸੇ ਬਾਰਡਰ ਤੋਂ, ਭਾਵੇਂ ਅਸਾਮ ਦੇ ਤੋਂ, ਭਾਵੇਂ ਚਾਈਨੇ ਦੇ ਤੋਂ, ਭਾਵੇਂ ਤੇ ਮਤਲਬ ਕਸ਼ਮੀਰ 'ਚੋਂ ਜਾਂ ਕਿਤਿਓਂ ਸਾਡੇ ਸਿੱਖ ਮੁੰਡੇ ਦੀ ਲਾਸ਼ ਨਾ ਆਉਂਦੀ ਹੋਵੇ। ਮੈਂ ਇਹ ਕਹਿਣ ਲੱਗਾ ਭਾਵੇਂ ਮਤਲਬ ਕੋਈ ਟਰਮ ਵਾਈਜ਼ ਬਾਰਡਰ 'ਤੇ, ਪਰ ਜੋ ਜਦੋਂ ਦਾ ਅਸੀਂ ਦੇਖਣ ਡਏ ਇਹੀ ਦੇਖਦੇ ਹਾਂ, ਉਹ ਦੇਖ ਕੇ ਤਾਂ ਇਹ ਸਾਨੂੰ ਲੱਗਦਾ ਵਾ ਵੀ ਕਿਤੇ ਕਿਸੇ ਚਾਲ ਦੇ ਵਿੱਚ, ਕਿਸੇ ਸਕੀਮ ਦੇ ਵਿੱਚ ਤਾਂ ਨਹੀਂ, ਮਤਲਬ ਜਿਹੜੇ ਸਿੱਖ ਮੁੰਡੇ ਭਰਤੀ ਨੇ, ਨਵੇਂ ਨਵੇਂ ਭਰਤੀ ਹੋ ਜਾਂਦੇ, ਸਾਲ 6 ਮਹੀਨੇ ਭਰਤੀ ਹੋਇਆ ਹੁੰਦਾ ਅਤੇ ਲਾਸ਼ ਉਹਦੀ ਘਰ ਆਈ ਹੁੰਦੀ। ਮਤਲਬ ਬੜਾ ਇੱਕ ਸੋਚਣ ਦਾ ਇੱਕ ਗੰਭੀਰ ਮਸਲਾ ਆ ਇਹ। ਅਤੇ ਉਹਦੇ ਵਿੱਚ ਜਦੋਂ ਹੁਣ ਅਸੀਂ ਦੇਖਦੇ ਹਾਂ ਆਮ ਅਗਨੀਵੀਰ ਹੁੰਦੇ ਆ ਮੈਕਸੀਮਮ।
ਹੁਣ ਦਾ ਜਿਹੜਾ ਸਮਾਂ ਦੇਖ ਰਹੇ ਆਪਾਂ।
ਹਾਂ, ਅਗਨੀਵੀਰ ਮਤਲਬ ਆਮ ਹੀ ਦੇਖਦੇ ਹਾਂ ਵੀ ਅਗਨੀਵੀਰ ਆ ਗਿਆ। ਆਪਣੇ ਮੁੱਖ ਮੰਤਰੀ ਸਾਹਿਬ ਮਤਲਬ ਬੜੇ ਮੈਂ ਦੇਖਦਾ ਵੀ ਫੇਰ ਵੀ ਉਹਨਾਂ ਨੂੰ, ਭਾਵੇਂ ਉਹ ਕਹਿੰਦੇ ਆ ਵੀ ਅਸੀਂ ਉਹਨਾਂ ਨੂੰ ਮਤਲਬ ਜਿਹੜੀ ਅਸੀਂ 1 ਕਰੋੜ ਰੁਪਈਏ ਦੀ ਸਹੂਲਤ ਕਹੀ ਆ, ਮਤਲਬ ਅਗਨੀਵੀਰ ਵਾਸਤੇ ਨਹੀਂ ਆ ਸਕੀਮ, ਪਰ ਫਿਰ ਵੀ ਉਹ ਦੇਖੇ ਆਉਂਦੇ ਆ। ਹੁਣ ਦੇਖੋ, ਜੇ ਸ਼ਹੀਦ ਤੇ ਸ਼ਹੀਦ ਆ, ਹੁਣ ਅਗਨੀਵੀਰ ਨੂੰ ਜੇ ਸ਼ਹੀਦ ਹੁੰਦਾ ਤਾਂ ਉਹਨੂੰ ਜਿਹੜੀ ਫੌਜ ਸਲਾਮੀ ਦਿੰਦੀ ਆ, ਉਹ ਵੀ ਨਹੀਂ ਦਿੰਦੀ ਜਾ ਕੇ। ਮਤਲਬ ਸ਼ਹੀਦ ਤਾਂ ਉਹ ਬਾਰਡਰ 'ਤੇ ਹੋਇਆ ਨਾ, ਜਾਂ ਕਿਸੇ ਵੀ ਕਾਰਨ ਉਹਦੀ ਮੌਤ ਹੋ ਗਈ, ਮਤਲਬ ਬਾਰਡਰ ਦੇ ਉੱਤੇ ਕਿਸੇ ਕਾਰਨ, ਹੈ ਨਾ, ਅਤੇ ਜਦੋਂ ਉਹਦੀ ਲਾਸ਼ ਆਉਂਦੀ ਆ, ਉੱਦਾਂ ਲਾਸ਼ ਛੱਡ ਕੇ ਤੇ ਚਲ ਜਾਂਦੇ ਆ ਉਹ।
ਇਹਦੇ ਵਿੱਚ
ਸੰਸਕਾਰ ਵੇਲੇ ਸਲਾਮੀ ਵੀ ਨਹੀਂ ਹੈ।
ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ, ਜਿੱਦਾਂ ਉਹਨਾਂ ਨੂੰ ਸਨਮਾਨ ਨਹੀਂ ਦਿੱਤਾ ਗਿਆ ਉਹਨਾਂ ਦੀ ਲਾਸ਼ਾਂ ਨੂੰ, ਤੇ ਇਹ ਤੁਸੀਂ ਕਿੱਥੇ ਦੇਖਿਆ, ਇਸ ਤਰ੍ਹਾਂ ਦਾ ਇੰਸੀਡੈਂਟ ਕਿੱਥੇ ਦੇਖਿਆ?
ਮਤਲਬ ਹੁਣ ਹਾਦਸਾ ਆਇਆ ਜਦੋਂ ਪਿੱਛੇ ਜਿਹੇ ਅਗਨੀਵੀਰ ਇੱਧਰ ਕਿਤੇ ਹੁਣ ਮੈਨੂੰ ਯਾਦ ਭੁੱਲ ਗਿਆ, ਇੱਧਰ ਸੀਗਾ, ਆਇਆ ਸੀਗਾ, ਅਤੇ ਆਪਣੇ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਗੱਲ ਕੀਤੀ ਸੀ ਵੀ ਇਹ ਗੱਲ ਗਲਤ ਆ।
ਨਹੀਂ, ਹੁਣ ਜਿੱਦਾਂ ਲੋਕ ਸਭਾ ਇਲੈਕਸ਼ਨ ਹੈਗੇ ਆ ਔਰ ਲੋਕ ਸਭਾ ਇਲੈਕਸ਼ਨ ਦਾ ਮੀਨਸ ਵੀ ਹਰ ਲੋਕ ਪਬਲਿਕ ਦਾ ਰਾਈਟ ਹੈਗਾ ਵਾ ਮੈਂ ਆਪਣੀ ਸਰਕਾਰ ਚੁਣਨੀ ਹੈਗੀ ਹੈ। ਠੀਕ ਹੈ, ਤੇ ਪਬਲਿਕ ਨੂੰ ਜਿਹੜਾ ਆਪਾਂ ਇੱਕ ਅਵੇਅਰ ਕਰਨਾ ਹੁੰਦਾ, ਉਹ ਕਿਸ ਤਰੀਕੇ ਨਾਲ ਕਰਾਂਗੇ? ਕਿਉਂਕਿ ਸਕੀਮਾਂ ਤਾਂ ਬਹੁਤ ਆਈਆਂ ਨੇ, ਚੰਗੀਆਂ ਵੀ ਨੇ, ਬੁਰੀਆਂ ਵੀ ਨੇ। ਹਰ ਸਰਕਾਰ ਆਪਣੇ ਟਾਈਮ ਦੇ ਉੱਤੇ ਆ ਕੇ ਆਪਣੀ ਆਪਣੀ ਸਕੀਮਾਂ ਦਿਖਾਉਂਦੀਆਂ ਨੇ, ਲਾਂਚ ਕਰਦੀਆਂ ਨੇ। ਲੇਕਿਨ ਜਿਹੜਾ ਹੁਣ ਮੈਨੀਫੈਸਟੋ ਹੈਗਾ, ਉਹ ਕਨਫਿਊਜ਼ਨ ਬੜੀ ਪੈਦਾ ਕਰਦਾ। ਇੱਕ ਕਹਿੰਦਾ ਮੈਂ ਜਾਰੀ ਕਰੂੰਗਾ, ਇੱਕ ਕਹਿੰਦਾ ਮੈਂ ਇਹਨੂੰ ਖਾਰਿਜ ਕਰੂੰਗਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਦੇਸ਼ ਦੇ ਇੰਟਰਨਲ ਸਿਸਟਮ ਦੇ ਵਿੱਚ ਜੋ ਵੀ ਹੁੰਦਾ ਇੱਕ ਅਲੱਗ ਆ, ਵੀ ਵੋਟਰਾਂ ਨੂੰ ਭਰਮਾਉਣਾ, ਵੋਟ ਲੈਣੀ ਇੱਕ ਅਲੱਗ ਸਿਸਟਮ ਆ। ਹੁਣ ਜਿੱਥੇ ਆਪਣੀ ਸਿਕਿਉਰਿਟੀ ਦਾ ਮਸਲਾ, ਹੁਣ ਭਾਵੇਂ ਅਸੀਂ 21ਵੀਂ ਸਦੀ ਦੇ ਵਿੱਚ ਮਤਲਬ ਵਿਚਰਨ ਡਏ ਹਾਂ, ਪਰ ਦੇਖਦੇ ਹਾਂ, ਦੇਖੋ ਬਾਹਰ ਕਿੰਨਾ ਵਾਰ ਲੱਗੀਆਂ ਪਈਆਂ। ਜੇ ਹੁਣ ਖੁਦਾ ਨਾ ਖਾਸਤਾ ਕੋਈ ਇਹੋ ਜਿਹੀ ਗੱਲ ਸਾਡੇ ਹੋ ਜਾਂਦੀ ਆ, ਤਾਂ ਜਿਹੜੇ ਅਗਨੀਵੀਰ ਵਾ ਉਹ ਮਤਲਬ ਉਹ ਕਿੱਥੇ ਸਟੈਂਡ ਕਰਨਗੇ? ਕੀ ਉਹਨਾਂ ਦੇ ਦਿਮਾਗ 'ਚ ਉਦੋਂ 4 ਸਾਲ ਵਾਸਤੇ ਭਰਤੀ ਕੋਈ ਗੱਲ ਆ? ਅਸੀਂ ਤਾਂ ਕਹਿੰਦੇ ਹਾਂ ਕੋਈ ਮੈਡੀਕਲ ਆ ਜਾਂ ਕੋਈ ਟੀਚਰ ਆ, ਕੰਟਰੈਕਟ ਬੇਸ 'ਤੇ ਭਰਤੀ ਟੋਟਲੀ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਟੋਟਲ ਬੰਦ ਹੋਵੇ, ਅਗਲੇ ਦੀ ਰਿਸਪੋਂਸੀਬਿਲਟੀ ਹੋਵੇ, ਅਗਲਾ ਆਪਣੀ ਜੋਬ ਤਰੀਕੇ ਦੇ ਨਾਲ ਕਰੇ।
ਇੱਕ ਸਵਾਲ ਮੇਰਾ ਹੋਰ ਹੈਗਾ, ਤੁਸੀਂ ਇੱਕ ਸੰਸਥਾ ਚਲਾ ਰਹੇ ਹੋ ਔਰ humanrights ਦੀ ਆਪਾਂ ਗੱਲ ਕਰਦੇ ਹੁੰਦੇ ਹਮੇਸ਼ਾ। ਇਹ ਜਿਹੜੀ ਸਕੀਮਾਂ ਨੇ, ਇਹਦੇ ਵਿੱਚ ਜਿਹੜੀ defence ਦੀ ਸਕੀਮਾਂ ਹੁੰਦੀਆਂ, ਕੀ ਉਹਦੇ ਵਿੱਚ ਕੇਂਦਰ ਦੀ ਜਿਹੜੀ ਵੀ ਸਰਕਾਰ ਆਉਂਦੀ ਹੈ, ਦਖਲ ਅੰਦਾਜ਼ੀ ਕਰਕੇ ਚੇਂਜਸ ਕਰ ਸਕਦੀ ਹੈ?
ਨਹੀਂ, ਹੁਣ ਮੇਨ ਤਾਂ ਸਰਕਾਰ ਦੇ ਅੰਡਰ ਹੀ ਆ। ਜਿਹੜੀ ਅਗਨੀਵੀਰ ਸਕੀਮ ਹੈ, ਸੈਂਟਰ ਨੇ ਲਿਆਂਦੀ ਹੈ। ਇਹ ਸਾਰਾ ਕੁਝ ਕਰ ਸਕਦੇ ਆ, ਕਿਉਂ ਨਹੀਂ ਕਰ ਸਕਦੇ? ਬੰਦ ਕਰ ਸਕਦੇ। ਜੇ ਹੁਣ ਆਪੋਜੀਸ਼ਨ ਆਪਣੇ ਰਾਹੁਲ ਗਾਂਧੀ ਜੀ ਕਹਿੰਦੇ ਸੀ ਜੇ ਸਾਡੀ ਸਰਕਾਰ ਆ ਗਈ ਅਸੀਂ ਬੰਦ ਕਰਾਂਗੇ। ਉਹ ਕਹਿੰਦੇ ਆ ਕਿ ਕਿਹਾ ਉਹਨਾਂ ਨੇ ਮੈਨੀਫੈਸਟੋ 'ਚ, ਪਤਾ ਨਹੀਂ ਲਿਆ ਕਿ ਨਹੀਂ ਲਿਆ, ਪਰ ਇਹਨਾਂ ਨੇ ਕਹਿੰਦੇ ਰਹੇ ਆ। ਪਰ ਮੈਂ ਉਹੀ ਯਾਦ ਇਸ ਵੇਲੇ ਕਰਾ ਰਿਹਾ ਵੀ ਇਸ ਚੀਜ਼ ਨੂੰ ਭੁੱਲਣ ਨਾ ਇਹ, ਅਤੇ ਮਤਲਬ bjp ਨੂੰ ਵੀ ਇਹ ਗੱਲ ਦਾ ਰਿਅਲਾਈਜ਼ ਕਰਾਇਆ ਜਾਵੇ ਵੀ ਤੁਸੀਂ ਗਲਤ ਕੰਮ ਕੀਤਾ, ਅਗਨੀਵੀਰ ਸਕੀਮ ਜਿਹੜੀ ਹੈ ਤੁਹਾਨੂੰ ਨਹੀਂ ਸੀ ਲਿਆਉਣੀ ਚਾਹੀਦੀ।
ਇਹ ਐਕਸਟੈਂਡ ਨਹੀਂ ਕੀਤਾ ਜਾ ਸਕਦਾ? ਇਹਦੇ 4 ਸਾਲ ਦੀ ਸਕੀਮ ਹੈਗੀ ਹੈ, ਔਰ ਉਹਨੂੰ ਐਕਸਟੈਂਡ ਕੀਤਾ ਜਾ ਸਕੇ, ਕੁਝ ਇਸ ਤਰ੍ਹਾਂ ਦਾ ਸਿਸਟਮ ਹੋ ਜਾਵੇ ਜਿਹਦੇ ਵਿੱਚ ਅਗਲੇ ਦਾ ਫਿਊਚਰ ਜਿਹੜਾ ਨਾ ਖਰਾਬ ਹੋਵੇ।
ਦੇਖੋ, ਫੌਜ ਦੀ ਭਰਤੀ ਤੇ ਇੱਕ ਮਤਲਬ ਪਰਮਾਨੈਂਟ ਹੀ ਹੋਣੀ ਚਾਹੀਦੀ ਹੈ, ਜਿੰਨੇ ਸਮੇਂ ਵਾਸਤੇ ਜੋ ਆਮ ਆ। ਇਹ ਇੱਕ ਇਕੁਐਲਿਟੀ ਜਿਹੜੀ ਆਪਣੇ ਸੰਵਿਧਾਨ ਦੇ ਵਿੱਚ ਆ, ਉਹ ਹਰੇਕ ਜਵਾਨ ਨੂੰ ਮਿਲਣੀ ਚਾਹੀਦੀ। ਹੁਣ ਤੁਸੀਂ ਹੋਰ ਦੇਖੋ, 18 ਸਾਲ ਦਾ ਬੱਚਾ, 20 ਸਾਲ ਦਾ ਬੱਚਾ ਜਿਹੜਾ ਵਾ, ਉਹ ਫੌਜ 'ਚ ਭਰਤੀ ਹੋ ਜਾਂਦਾ। ਹੁਣ ਆਮ ਨਹੀਂ ਪਤਾ ਕਿਸੇ ਨੂੰ, ਹੁਣ ਉਹਦਾ ਰਿਸ਼ਤਾ ਹੋ ਜਾਂਦਾ, ਕੋਈ ਆ ਕੇ ਉਹਨੂੰ ਰਿਸ਼ਤਾ ਕਰ ਜਾਂਦਾ ਫੌਜ ਦਾ ਭਰਤੀ ਵੇਖ ਕੇ, 4 ਸਾਲਾਂ ਬਾਅਦ ਉਹ ਘਰ ਆ ਜਾਂਦਾ। ਕਿੱਥੇ ਸਟੈਂਡ ਕਰਦੇ ਆ ਉਹ? ਮਤਲਬ ਇਹ ਗਲਤ ਆ। ਮਤਲਬ ਬਹੁਤ ਲੋਕਾਂ ਕੰਡੈਮ ਕੀਤਾ ਅਤੇ ਮੈਂ ਅੱਜ ਦਾ ਵੀ ਇਹ ਕਹਿੰਦਾ ਵੀ ਇਹਨੂੰ bjp ਨੂੰ ਖਾਸ ਕਰਕੇ ਇਹ ਸਵਾਲ ਜਿਹੜਾ ਵਾ ਪੁੱਛਿਆ ਜਾਣਾ ਬਹੁਤ ਕਿਸਾਨ ਜਥੇਬੰਦੀਆਂ ਵੱਲੋਂ ਜਾਂ ਹੋਰ ਜਿਹੜੇ ਜਾਗਰੂਕ ਆ, ਜਿਹੜੇ ਲੋਕ ਪੁੱਛ ਸਕਦੇ ਆ, ਡੇਅਰਿੰਗ ਹੈਗੇ ਆ, ਉਹਨਾਂ ਨੂੰ ਇਹ ਗੱਲ ਕਰਨੀ ਚਾਹੀਦੀ ਆ ਵੀ ਤੁਸੀਂ ਇਹ ਕਿਉਂ ਸਕੀਮ ਲਿਆਂਦੀ ਹੈ, ਕਿਉਂ ਨੁਕਸਾਨ ਤੁਸੀਂ ਕਰ ਰਹੇ ਹੋ, ਦੇਸ਼ ਦੀ ਸਿਕਿਉਰਿਟੀ ਦੇ ਨਾਲ ਕਿਉਂ ਖੇਡ ਰਹੇ ਹੋ?
ਮੇਰਾ ਹੁਣ ਆਖਰੀ ਸਵਾਲ ਇਹੀ ਹੈਗਾ, ਜਿਹੜੇ ਆਮ ਜਨਤਾ ਤੁਹਾਨੂੰ ਦੇਖ ਰਹੀ ਹੈਗੀ ਆ, ਇਹਨਾਂ ਨੂੰ ਤੁਸੀਂ ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੋਗੇ?
ਦੇਖੋ, ਬਾਰ-ਬਾਰ ਮੈਂ ਮੈਸੇਜ ਤੇ ਅਜੇ ਜੀ ਪਹਿਲਾਂ ਹੀ ਦੇ ਚੁੱਕਾ ਵੀ bjp ਨੂੰ ਇਹ ਗੱਲ ਰਿਅਲਾਈਜ਼ ਕਰਾਉਣੀ ਚਾਹੀਦੀ ਹੈ ਵੀ ਜੇ ਖੁਦਾ ਨਾ ਖਾਸਤਾ bjp ਵੀ ਸੈਂਟਰ 'ਚ ਰਹਿੰਦੀ ਹੈ ਤਾਂ ਇਸ ਸਕੀਮ ਨੂੰ ਬੰਦ ਕਰੇ। ਮਤਲਬ ਜੇ ਅਪੋਜੀਸ਼ਨ ਆਉਂਦੀ ਆ, ਉਹਨੇ ਤਾਂ ਵਾਅਦਾ ਕੀਤਾ, ਪਤਾ ਨਹੀਂ ਹੁਣ ਮਤਲਬ ਕੁਰਸੀ 'ਤੇ ਬਹਿਣ ਤੋਂ ਬਾਅਦ ਪਤਾ ਨਹੀਂ ਕੀ ਹੋ ਜਾਂਦਾ ਇਹਨਾਂ ਲੀਡਰਾਂ ਨੂੰ, ਜਦੋਂ ਕੁਰਸੀ ਮਿਲ ਜਾਂਦੀ ਹੈ ਫਿਰ ਸਾਰਾ ਕੁਛ ਭੁੱਲ ਜਾਂਦੇ ਆ। ਪਰ ਮੈਂ ਇਹ ਯਾਦ ਕਰਾਉਣ ਦੀ ਗੱਲ ਆ ਵੀ ਜੇ ਕੋਈ ਵੀ ਸਰਕਾਰ ਆਉਂਦੀ ਆ, agniveer ਸਕੀਮ ਜਿਹੜੀ ਆ ਇਹਨੂੰ ਜ਼ਰੂਰ ਬੰਦ ਕਰੇ ਅਤੇ ਜਿਹੜੀ ਸਿਕਿਉਰਿਟੀ ਦੇ ਨਾਲ, ਦੇਸ਼ ਦੇ ਨਾਲ ਖਿਲਵਾੜ ਜਿਹੜਾ ਉਹ ਨਾ ਹੋਵੇ।
ਸੋ ਸਤਨਾਮ ਸਿੰਘ ਧਾਲੀਵਾਲ ਸੀਗੇ, ਇਹਨਾਂ ਨੇ ਆਪਣੀ ਜਿਹੜੀ ਮੁੱਖ ਰਾਏ ਹੈਗੀ ਆ ਰੱਖੀ ਹੈਗੀ ਹੈ ਵੀ ਇਲੈਕਸ਼ਨ ਦਾ ਦੌਰ ਹੈਗਾ ਔਰ ਵੋਟ ਜਿਹੜਾ ਵੋਟ ਬੈਂਕ ਪਾਉਣ ਵਾਸਤੇ ਜਿਹੜੇ ਲੀਡਰ ਹੈਗੇ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰਦੇ ਨੇ ਅਤੇ ਜਿਹੜੇ ਲੋਕ ਨੇ ਉਹ ਸਮਝਦਾਰ ਨੇ। ਸੋਸ਼ਲ ਮੀਡੀਆ ਨੇ ਇੰਨਾ ਸਮਝਦਾਰ ਕਰ ਦਿੱਤਾ ਲੋਕਾਂ ਨੂੰ। ਤੁਸੀਂ ਆਪ ਆਪਣੀ ਸਮਝ ਦੇ ਨਾਲ ਦੇਖੋ ਵੀ ਤੁਹਾਡੇ ਵਾਸਤੇ ਫਿਊਚਰ ਕੀ ਹੈ ਹਿੰਦੁਸਤਾਨ ਦਾ, ਫਿਰ ਤੁਸੀਂ ਆਪਣੀ ਇੱਕ ਵੋਟ, ਜਿਹੜੀ ਕੀਮਤੀ ਵੋਟ ਹੈ, ਉਹ ਪਾਓ। ਤੁਸੀਂ ਦੇਖਦੇ ਰਹੋ human rights bulletin.